ਨੌਜਵਾਨਾਂ ਦੇ ਵਿੱਚ ਪੜ੍ਹਨ ਦੀ ਆਦਤ ਨੂੰ ਹੋਰ ਹੁਲਾਰਾ ਦੇਣ ਦੇ ਮਕਸਦ ਨਾਲ ਸ਼ੁਰੂ ਕੀਤੀ ਗਈ ਪੇਂਡੂ ਲਾਇਬ੍ਰੇਰੀ ਯੋਜਨਾ ਤਹਿਤ ਪੰਜਾਬ ਵਿੱਚ ਆਧੁਨਿਕ ਸਹੂਲਤਾਂ ਵਾਲੀਆਂ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਹਨ। ਇਸ ਵਕਤ ਪੰਜਾਬ ਭਰ ਦੇ ਵਿੱਚ ਕੁੱਲ 196 ਪੇਂਡੂ ਲਾਇਬ੍ਰੇਰੀਆਂ ਕੰਮ ਕਰ ਰਹੀਆਂ ਹਨ ਅਤੇ 135 ਉਸਾਰੀ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰ ਹਲਕੇ ਦੇ ਲਈ 64 ਲੱਖ ਰੁਪਏ ਦੀ ਲਾਗਤ ਨਾਲ ਹਰੇਕ ਵਿਧਾਨ ਸਭਾ ਹਲਕੇ 'ਚ 6 ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ। ਇਸ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਮੱਲਾਂ ਮਾਰਨ ਅਤੇ ਪੰਜਾਬ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਈ, ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ। ਘਰੇ 100 ਕਿਸਮ ਦੀਆਂ ਕਬੀਲਦਾਰੀਆਂ ਦੇ ਕੰਮਕਾਰ ਚੱਲਦੇ ਰਹਿੰਦੇ ਆ, ਸਿਟਿੰਗ ਨਹੀਂ ਬਣਦੀ। ਇੱਥੇ ਸਾਨੂੰ ਇਹ ਫਾਇਦਾ ਹੈ।
ਸਾਡੇ ਉਪ ਚੇਅਰਮੈਨ ਤੇ ਸੰਸਦੀ ਮੰਤਰੀ ਨੂੰ ਇਹ ਪੱਤਰ ਲਿਖਿਆ ਕਿ ਜਿਹੜੀ ਸੰਸਦ ਆ ਇਹ ਚੱਲਣੀ ਚਾਹੀਦੀ ਹੈ, ਕਿਉਂਕਿ ਇਹ ਚੱਲੂਗੀ ਤੇ ਜਿਹੜੀ ਸੰਸਦ ਦੇ ਜਿਹੜੇ ਲੋਕਾਂ ਦੇ ਮੁੱਦੇ ਆ ਉਹਨਾਂ ਦੇ ਉੱਤੇ ਚਰਚਾ ਹੋ ਸਕੂ। ਹਰ ਜਿਹੜਾ MP ਆ, ਚਾਹੇ ਉਹ ਰਾਜ ਸਭਾ ਦਾ, ਚਾਹੇ ਮੈਂਬਰ ਆ, ਚਾਹੇ ਲੋਕ ਸਭਾ ਦਾ, ਉਸ ਇਲਾਕੇ ਦੀਆਂ ਵੱਖ-ਵੱਖ ਸਮੱਸਿਆ ਆਉਂਦੀਆਂ, ਜਿਹਦੇ ਵਿੱਚ ਜ਼ੀਰੋ ਆਵਰ, ਕੁਐਸਚਨ ਆਵਰ ਜਿਹੜਾ ਹੈ ਉਹਦੇ ਨਾਲ ਸਪੈਸ਼ਲ ਮੈਂਸ਼ਨ, ਇਹ ਰਾਜ ਸਭਾ ਦੇ ਹਰ ਮੈਂਬਰ ਨੂੰ ਇਹ ਸਮਾਂ ਮਿਲਦਾ। ਪਰ ਅਫਸੋਸ ਆ ਕਿ ਜਿਹੜਾ ਸੈਸ਼ਨ ਆ ਇਹ ਲਗਾਤਾਰ ਇਹਦੇ ਵਿੱਚ ਵਿਘਨ ਪੈ ਰਿਹਾ। ਜ਼ੀਰੋ ਆਵਰ ਤਾਂ ਚੱਲਿਆ ਹੀ ਨਹੀਂ, ਕੁਐਸਚਨ ਆਵਰ ਨਹੀਂ ਚੱਲਿਆ, ਜਿਹਦੇ ਕਰਕੇ ਸਪੈਸ਼ਲ ਮੈਂਸ਼ਨ ਨਹੀਂ ਹੋ ਸਕਿਆ। ਸੋ ਬਹੁਤ ਵੱਡਾ ਜਿਹੜਾ ਹੈਗਾ ਲੋਕਾਂ ਦੀ ਇਹ ਸਮੱਸਿਆ, ਕਿਉਂਕਿ ਅੱਜ ਜਿਹੜਾ ਇੱਕ ਸੈਸ਼ਨ ਆ ਜਦੋਂ ਚੱਲਦਾ ਤੇ ਇੱਕ ਮਿੰਟ ਦੇ ਵਿੱਚ 2.5 ਲੱਖ ਰੁਪਈਆ ਜਿਹੜਾ ਹੈ ਉਹ ਖਰਚ ਹੁੰਦਾ, ਤੇ ਸਮਝ ਲਓ ਇੱਕ ਦਿਨ ਦਾ 10 ਕਰੋੜ ਰੁਪਈਆ ਜਿਹੜਾ ਹੈਗਾ ਸੰਸਦ ਦੇ ਚਲਾਉਣ ਤੇ ਖਰਚਾ ਹੁੰਦਾ। ਇਹ ਜਿਹੜਾ ਖਰਚਾ, ਇਹ ਲੋਕਾਂ ਦੀ ਨੇਕ ਕਮਾਈ ਦਾ ਪੈਸਾ, ਜਿਹੜੀਆਂ ਜਿਹਦੇ ਵਿੱਚੋਂ ਤਨਖਾਹਾਂ ਮਿਲਦੀਆਂ, ਪ੍ਰਬੰਧ ਵਾਸਤੇ ਜਿਹੜਾ ਹੈ ਇਹ ਸਾਰਾ ਕੁਝ ਹੁੰਦਾ। ਇਹਨਾਂ ਦੇ ਇਸ ਪੈਸੇ ਦੇ ਨਾਲ ਉਹ ਜਿਹੜੀਆਂ ਤਰਪਾਲਾਂ ਵਿੱਚ ਬੈਠੇ ਸਾਡੇ ਗਰੀਬ ਪਰਿਵਾਰ, ਉਹਨਾਂ ਦੀ ਹੈਲਪ ਕੀਤੀ ਜਾ ਸਕਦੀ ਹੈ। ਸੋ ਅਸੀਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਸਕੂਲਾਂ ਦੀਆਂ ਛੱਤਾਂ ਡਿੱਗ ਰਹੀਆਂ, ਬੱਚੇ ਹੇਠਾਂ ਆ ਰਹੇ ਆ।
ਉਹਨਾਂ ਲਈ ਉਹ ਖਰਚ ਕੀਤਾ ਜਾ ਸਕਦਾ। ਕਿਸ ਤਰ੍ਹਾਂ ਜਿਹੜੇ ਹੈਗੇ ਆ ਸਾਡੇ ਪਾਣੀ ਦੀ ਸਮੱਸਿਆ ਹੈ, ਪਾਣੀ ਮੁੱਕਦੇ ਜਾ ਰਹੇ ਆ, ਪਾਣੀ ਸੁੱਕਦੇ ਜਾ ਰਹੇ ਆ, ਨਦੀਆਂ ਜਿਹੜੀਆਂ ਹੈ ਉਹ ਬਰਬਾਦ ਹੁੰਦੀਆਂ ਜਾ ਰਹੀਆਂ। ਸੋ ਇਹ ਜਿਹੜੇ ਵਿਸ਼ੇ ਆ, ਸਾਨੂੰ ਇਹਨਾਂ ਦੇ ਉੱਤੇ ਚਰਚਾ ਕਰਨ ਦੀ ਲੋੜ ਆ। ਲੋਕਾਂ ਦੇ ਜੇ ਵਿਸ਼ਿਆਂ ਜਿਹੜੀਆਂ ਸਮੱਸਿਆ ਉਹਨਾਂ ਦੇ ਉੱਤੇ ਚਰਚਾ ਹੋਊਗੀ ਤਾਂ ਹੀ ਜਿਹੜਾ ਹੈ ਇਹ ਲੋਕਾਂ ਨੂੰ ਇਸ ਸੰਸਦ ਦਾ ਫਾਇਦਾ ਹੋਊ। ਤੇ ਇਹਦੇ ਜਿਹੜੇ ਹੈਗੇ ਜੇ ਸੰਸਦ ਸੰਜੀਦਗੀ ਨਾਲ ਹੋਵੇ ਤੇ ਇਹਨਾਂ ਦੇ ਜਿਹੜੇ ਮਸਲੇ ਆ ਇਹਨਾਂ ਦੇ ਹੱਲ ਕੱਢਣ ਦਾ ਕਰਨ ਵਾਸਤੇ ਕੋਈ ਰਾਹ ਜਿਹੜਾ ਹੈ ਨਿਕਲ ਸਕਦਾ। ਕਿਉਂਕਿ ਇਸ ਵੇਲੇ ਵੀ ਭੁੱਖਮਰੀ, ਬੇਰੁਜ਼ਗਾਰੀ, ਕਿਸ ਤਰ੍ਹਾਂ ਸਾਡੇ ਨੌਜਵਾਨ ਜਿਹੜੇ ਬਾਹਰਲੇ ਮੁਲਕਾਂ ਤੋਂ ਹੱਥ ਕੜੀਆਂ ਲਾ ਕੇ ਆਪਣੇ ਮੁਲਕ 'ਚ ਵਾਪਸ ਲਿਆਏ ਜਾ ਰਹੇ ਆ, ਜਿਹੜੀ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ। ਸਾਡਾ ਬ੍ਰੇਨ ਡਰੇਨ ਹੋ ਰਿਹਾ। ਕਿਉਂ ਡਰੇਨ ਹੋ ਰਿਹਾ? ਇੱਥੇ ਸਾਨੂੰ ਉਹ ਮੌਕੇ ਨਹੀਂ ਮਿਲ ਰਹੇ, ਇੱਥੇ ਸਾਨੂੰ ਉਹ ਕੰਮ ਨਹੀਂ ਮਿਲ ਰਿਹਾ। ਉਹ ਇਹ ਸਾਰੀਆਂ ਸਮੱਸਿਆ ਤਾਂ ਹੀ ਹੱਲ ਹੋ ਸਕਦੀਆਂ ਜੇ ਸੰਸਦ ਚੱਲੇ। ਸੰਸਦ ਇਸੇ ਵਾਸਤੇ ਹੈ ਕਿ ਲੋਕਾਂ ਦੇ ਮਸਲਿਆਂ ਦੇ ਉੱਤੇ ਚਰਚਾ ਹੋਵੇ ਤੇ ਇਹਨਾਂ ਦਾ ਨਿਵਾਰਨ ਕੀਤਾ ਜਾਵੇ। ਜਦੋਂ ਸੰਸਦ ਨਹੀਂ ਚੱਲਦੀ ਤੇ ਬਹੁਤ ਸਾਰੇ ਮੁੱਦੇ ਜਿਹੜੇ ਹੈਗੇ ਆ ਉਹ ਜਿਹੜੇ ਉਠਾਉਣੇ ਹੁੰਦੇ ਹਰ ਇੱਕ ਸੰਸਦ ਮੈਂਬਰ ਨੇ, ਉਹ ਉਸੇ ਤਰ੍ਹਾਂ ਰਹਿ ਜਾਂਦੇ ਆ।
वहीं को लेकर आज बैठक की जा रही है, क्या लगता है कि इसका हल निकलना चाहिए?
ਕਿਉਂਕਿ ਜਿਸ ਵੇਲੇ SYL ਸ਼ੁਰੂ ਹੋਈ ਉਸ ਵੇਲੇ ਦਾ ਤੇ ਇਸ ਵੇਲੇ ਦਾ ਬਹੁਤ ਵੱਡਾ ਫਰਕ ਆ। ਵਿਰੋਧ ਉਸ ਵੇਲੇ ਤੋਂ ਹੋ ਰਿਹਾ, ਬਹੁਤ ਵੱਡਾ ਵਿਰੋਧ ਹੋਇਆ, ਇਸੇ ਕਰਕੇ ਇਹ ਰੁਕੀ ਹੋਈ ਆ। ਕਿਉਂਕਿ ਇਸ ਵੇਲੇ ਤਾਂ ਆਪਾਂ ਦੇਖ ਰਹੇ ਹਾਂ ਕਿ ਪਿਛਲੇ ਸਾਲ ਕਿਸ ਤਰ੍ਹਾਂ ਪੰਜਾਬ ਤੇ ਹਰਿਆਣਾ ਦੇ ਜਿਹੜੇ ਹੈਗੇ ਆ ਦੋਨਾਂ ਸਟੇਟਾਂ ਦੇ ਵਿੱਚ ਕਿਸ ਤਰ੍ਹਾਂ ਦੀ ਖਿੱਚੋਤਾਣ ਰਹੀ ਆ ਪਾਣੀ ਬਾਰੇ। ਕਿਉਂਕਿ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਬੇਆਬ ਹੁੰਦਾ ਜਾ ਰਿਹਾ, ਪਾਣੀ ਮੁੱਕਦੇ ਜਾ ਰਿਹਾ, ਪਾਣੀ ਸੁੱਕਦੇ ਜਾ ਰਿਹਾ, ਪਾਣੀ ਪ੍ਰਦੂਸ਼ਿਤ ਹੋ ਰਿਹਾ। ਸੋ ਪਾਣੀ ਜਿਸ ਤਰੀਕੇ ਦੇ ਨਾਲ ਅੱਗੇ ਸਾਡੇ ਡੈਮ ਭਰਦੇ ਸੀ ਉਹ ਭਰਦੇ ਨਹੀਂ ਪਾਣੀ ਦੀ ਘਾਟ ਕਰਕੇ, ਕਿਉਂਕਿ ਜਿਹੜੀਆਂ ਸਾਡੀਆਂ ਪਹਿਲੀਆਂ ਨਹਿਰਾਂ ਬਣੀਆਂ ਹੋਈਆਂ ਉਹਨਾਂ ਵਿੱਚ ਪੂਰਾ ਪਾਣੀ ਨਹੀਂ ਆ ਰਿਹਾ। ਸੋ ਪਾਣੀ ਨਹਿਰ ਤਾਂ ਹੀ ਸੰਭਵ ਹੈ ਜੇਕਰ ਸਾਡੇ ਕੋਲ ਪਾਣੀ ਹੋਵੇ। ਉਹਦੇ ਵਾਸਤੇ ਬਾਕੀ ਜਿਹੜਾ ਮੁੱਖ ਮੰਤਰੀ ਅੱਜ ਮੀਟਿੰਗ ਕਰਨਗੇ ਉਹ ਆਪਣੀ ਪੂਰੀ ਜਾਣਕਾਰੀ ਦੇਣਗੇ ਕਿ ਸਾਡੇ ਜਿਹੜੀ ਪੰਜਾਬ ਦੀ ਕੀ ਸਮੱਸਿਆ ਹੈ, ਕਿੰਨਾ ਕੁ ਪਾਣੀ ਹੈ, ਤੇ ਉਹਦੇ ਉੱਤੇ ਉਹ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਇਹਦਾ ਜਵਾਬ ਦੇ ਸਕਣਗੇ।
ये काम करते हो, लेकिन जिस तरीके से हिमाचल में भारी बरसात हो रही है और लैंडस्लाइडिंग हो रही है, क्या इसका असर पंजाब के जो पहाड़ी क्षेत्र का इलाका है उस पर पड़ रहा है?
ਕਿਉਂਕਿ ਜੋ ਪਾਣੀ ਆ ਉਹ ਹਿਮਾਚਲ ਦੇ ਵਿੱਚੋਂ ਹੀ ਆਉਂਦਾ ਸਾਰਾ, ਵੱਖ-ਵੱਖ ਰਸਤਿਆਂ ਰਾਹੀਂ। ਪਰ ਜਦੋਂ ਬਾਰਿਸ਼ਾਂ ਜ਼ਿਆਦੀਆਂ ਹੋ ਰਹੀਆਂ, ਕਈ ਸਾਲਾਂ ਤੋਂ ਆਪਾਂ ਦੇਖ ਰਹੇ ਹਾਂ ਕਿ ਬੱਦਲ ਫਟਣ ਦੀ ਜਿਹੜੀ ਗੱਲ ਆ ਪਹਿਲਾਂ ਸੁਣੀ ਨਹੀਂ ਸੀ ਕਦੇ। ਹੁਣ ਜਦੋਂ ਉਹ ਪਾਣੀ ਡਿੱਗਦਾ ਤੇ ਇੰਨਾ ਪਾਣੀ ਡਿੱਗਦਾ ਕਿ ਉਹ ਨਾਲ ਦੇ ਨਾਲ ਉਹ ਸਾਰੇ ਪੱਥਰ ਹੋਰ ਸਾਰਾ ਕੁਝ ਵਹਾ ਕੇ ਲੈ ਜਾਂਦਾ, ਜਿਹਦੇ ਨਾਲ ਪੁਲ ਟੁੱਟ ਜਾਂਦੇ ਆ, ਡੈਮ ਟੁੱਟ ਜਾਂਦੇ ਆ, ਤੇ ਬਹੁਤ ਵੱਡਾ ਜਿਹੜਾ ਹੈਗਾ ਹਿਮਾਚਲ ਦੇ ਵਿੱਚ ਤੇ ਹਿਲਜੁਲ ਜਿਹੜੀ ਹੈਗੀ ਬਣੀ ਹੈ। ਜੋ ਪਿਛਲੇ ਸਾਲ ਜਿਹੜੀ ਜਿਹੜੀ ਸੰਸਦੀ ਕਮੇਟੀ ਨੇ ਇੱਕ ਰਿਪੋਰਟ ਪੇਸ਼ ਕੀਤੀ ਸੀਗੀ ਸੰਸਦ ਦੇ ਵਿੱਚ, ਉਹਦੇ ਵਿੱਚ ਦੱਸਿਆ ਸੀਗਾ ਕਿ ਹਿਮਾਚਲ ਦੇ 4 ਜ਼ਿਲ੍ਹਿਆਂ ਦੇ ਵਿੱਚ 23 ਦੇ ਵਿੱਚ ਤੇ ਪੰਜਾਬ ਦੇ ਵਿੱਚ 9 ਜ਼ਿਲ੍ਹਿਆਂ ਦੇ ਵਿੱਚ, ਹਰਿਆਣੇ ਦੇ 11 ਜ਼ਿਲ੍ਹਿਆਂ ਦੇ ਵਿੱਚ ਗਲੋਬਲ ਵਾਰਮਿੰਗ ਦਾ ਅਸਰ ਦਿਸਿਆ ਸੀ। ਸੋ ਐਤਕੀ ਵੀ ਜਿਹੜਾ ਹੈਗਾ ਇਹ ਅਸਰ ਦਿਸ ਰਿਹਾ। ਪਿਛਲੇ ਸਾਲ ਬਾਰਿਸ਼ ਬਿਲਕੁਲ ਨਹੀਂ ਹੋਈ, ਬਹੁਤ ਘੱਟ ਬਾਰਿਸ਼ ਹੋਈ। ਐਤਕੀ ਲਗਾਤਾਰ ਇਹ ਬਾਰਿਸ਼ ਹੋ ਰਹੀ ਹੈ, ਜਿਹਦੇ ਨਾਲ ਲੈਂਡ ਸਲਾਈਡਿੰਗ ਹੋ ਰਹੀ ਹੈ, ਜਿਹਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ। ਸੋ ਇਹ ਵਾਤਾਵਰਣ ਦੀ ਜਿਹੜੀ ਆ ਕਿ ਇਹ ਪਰਿਵਰਤਨ ਕਰਕੇ ਹੀ ਇਹ ਜਿਹੜਾ ਇਹ ਸਾਰਾ ਕੁਝ ਇਹੋ ਜਿਹੇ ਜਿਹੜੇ ਲੱਛਣ ਨਜ਼ਰ ਆ ਰਹੇ ਆ। ਸੋ ਸਾਨੂੰ ਉਹਦੇ ਵਿੱਚ ਸੰਕੋਚ ਕਰਨ ਦੀ ਲੋੜ ਹੈ ਕਿ ਉਹ ਏਰੀਆ ਜਿੱਥੇ ਡਿਵੈਲਪਮੈਂਟ ਘੱਟ ਹੋਣੀ ਚਾਹੀਦੀ ਹੈ, ਅਸੀਂ ਡਿਵੈਲਪਮੈਂਟ ਨੂੰ ਵਧਾਈ ਜਾਂਦੇ ਹਾਂ ਤੇ ਉਹਦੇ ਨਾਲ ਉਹ ਜਿਹੜਾ ਹੈਗਾ ਸੰਤੁਲਨ ਉਹ ਵਿਗੜ ਰਿਹਾ, ਜਿਹਦੇ ਨਾਲ ਗਲੋਬਲ ਵਾਰਮਿੰਗ ਦੇ ਅਸਰ ਦੇ ਨਾਲ ਹਿਮਾਚਲ ਵੀ ਪ੍ਰਭਾਵਿਤ ਹੋਇਆ। ਜਦੋਂ ਹਿਮਾਚਲ ਪ੍ਰਭਾਵਿਤ ਹੋਊਗਾ ਤਾਂ ਉਹਦਾ ਪੰਜਾਬ ਦੇ ਉੱਤੇ ਨੈਚੁਰਲੀ ਅਸਰ ਜਿਹੜਾ ਪੈਣਾ ਹੈ, ਸੁਭਾਵਿਕ ਆ।